Bikram Majithia ਦੇ ਰਿਸ਼ਤੇਦਾਰ ਨੂੰ ਵਿਜੀਲੈਂਸ ਦੇ ਵੱਲੋਂ ਸੰਮਨ ਕੀਤਾ ਗਿਆ ਹੈ। ਗਜਪਤ ਸਿੰਘ ਗਰੇਵਾਲ ਨੂੰ ਵਿਜੀਲੈਂਸ ਨੇ ਸੰਮਨ ਕੀਤਾ। ਗਰੇਵਾਲ ਨੂੰ ਅੱਜ ਮੋਹਾਲੀ ਦੇ ਵਿੱਚ ਵਿਜੀਲੈਂਸ ਅੱਗੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਕੱਲ ਵਿਜੀਲੈਂਸ ਦੇ ਅੱਗੇ ਪੇਸ਼ ਨਹੀਂ ਹੋਏ ਸਨ gajpat singh grewal। Bikram Majithia ਵਾਲੇ ਕੇਸ ਦੇ ਵਿੱਚ ਗਰੇਵਾਲ ਨੂੰ ਦਰਅਸਲ ਸੰਮਨ ਕੀਤਾ ਗਿਆ। ਬਿਕਰਮ ਮਜੀਠੀਆ ਦੀ ਪਤਨੀ ਗਨੀਵ ਕੌਰ ਦੇ ਭਰਾ ਨੇ ਗਜਪਤ ਗਰੇਵਾਲ, ਤਾਂ ਬਿਕਰਮ ਮਜੀਠੀਆ ਦੇ ਰਿਸ਼ਤੇਦਾਰ ਨੂੰ ਵਿਜੀਲੈਂਸ ਦੇ ਵੱਲੋਂ ਸੰਮਨ ਕੀਤਾ ਗਿਆ। ਦਰਅਸਲ ਆਮਦਨ ਤੋਂ ਵੱਧ ਜਾਇਦਾਦ ਦਾ ਇਹ ਪੂਰਾ ਮਾਮਲਾ ਹੈ, ਜਿਸ ਨੂੰ ਲੈ ਕੇ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਦੇ ਖਿਲਾਫ ਇਹ ਪੂਰੀ ਕਾਰਵਾਈ ਕੀਤੀ ਗਈ ਹੈ। ਫਿਲਹਾਲ ਬਿਕਰਮ ਮਜੀਠੀਆ ਨਿਆਂਇਕ ਹਿਰਾਸਤ ਦੇ ਵਿੱਚ ਨੇ, nabha jail ਦੇ ਵਿੱਚ ਬੰਦ ਨੇ ਤੇ ਇਸ ਦੇ ਵਿਚਾਲੇ ਹੁਣ ਬਿਕਰਮ ਮਜੀਠੀਆ ਦੇ ਰਿਸ਼ਤੇਦਾਰ ਨੂੰ ਵੀ ਵਿਜੀਲੈਂਸ ਨੇ ਸੰਮਨ ਕੀਤਾ ਹੈ। ਗਜਪਤ ਸਿੰਘ ਗਰੇਵਾਲ ਨੂੰ ਸੰਮਨ ਕੀਤਾ ਗਿਆ। ਦਰਅਸਲ ਗਰੇਵਾਲ ਨੂੰ ਅੱਜ ਮੋਹਾਲੀ ਦੇ ਵਿੱਚ ਵਿਜੀਲੈਂਸ ਦੇ ਅੱਗੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ, ਕਿਉਂਕਿ ਕੱਲ ਵਿਜੀਲੈਂਸ ਦੇ ਅੱਗੇ ਗਜਪਤ ਸਿੰਘ ਗਰੇਵਾਲ ਪੇਸ਼ ਨਹੀਂ ਹੋਏ ਸਨ ਤੇ ਉਸ ਤੋਂ ਬਾਅਦ ਮੁੜ ਤੋਂ ਅੱਜ ਦੇ ਲਈ ਇਹ ਸੰਮਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜੋ ਬਿਕਰਮ ਮਜੀਠੀਆ ਦੇ ਪਤਨੀ ਨੇ ਗਨੀਵ ਕੌਰ, ਉਹਨਾਂ ਦੇ ਭਰਾ ਨੇ ਗਜਪਤ ਗਰੇਵਾਲ। ਰੁਖ ਕਰਾਂਗੇ ਅਗਲੀ ਖਬਰ ਦਾ। ਪੰਜਾਬ ਦੇ ਵਿੱਚ ਅੱਜ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ। ਹੜ੍ਹਾਂ ਦੇ ਕਾਰਨ ਇਸ ਵਾਰ ਪਹਿਲਾਂ ਸਰਕਾਰੀ ਖਰੀਦ ਸ਼ੁਰੂ ਹੋਈ ਹੈ। ਸੂਬੇ ਭਰ ਦੇ ਵਿੱਚ ਅਠਾਰਾਂ ਸੌ ਬਾਈ ਖਰੀਦ ਕੇਂਦਰ ਬਣਾਏ ਗਏ ਨੇ। ਮੰਡੀ ਬੋਰਡ ਦੇ ਵੱਲੋਂ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧਾਂ ਦਾ ਦਾਅਵਾ ਵੀ ਕੀਤਾ ਜਾ ਰਿਹਾ। ਝੋਨੇ ਦੀ ਖਰੀਦ ਤੇ ਕੋਈ ਕਾਟ ਨਹੀਂ ਲੱਗੇਗੀ। ਮੁੱਖ ਮੰਤਰੀ ਮਾਨ ਦੇ ਵੱਲੋਂ ਇਸ ਗੱਲ ਦਾ ਵੀ ਭਰੋਸਾ ਦਿੱਤਾ ਗਿਆ ਕਿ ਝੋਨੇ ਦੀ ਖਰੀਦ ਤੇ ਕੋਈ ਵੀ ਕਾਟ ਨਹੀਂ ਲੱਗੇਗੀ। ਪੰਜਾਬ ਨੂੰ ਝੋਨੇ ਦੀ ਖਰੀਦ ਦੇ ਲਈ ਪੰਤਾਲੀ ਹਜ਼ਾਰ ਕਰੋੜ ਦੀ ਲੋੜ ਹੈ। ਆਰਬੀਆਈ ਨੇ ਪੰਦਰਾਂ ਦਿਨਾਂ ਦੇ ਲਈ ਪੰਦਰਾਂ ਹਜ਼ਾਰ ਕਰੋੜ ਮਨਜ਼ੂਰ ਕੀਤੇ ਨੇ, ਜੋ ਮੁੱਖ ਮੰਤਰੀ ਮਾਨ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਹਾਲਾਂਕਿ ਆਮ ਤੌਰ ਤੇ ਹਰ ਸਾਲ ਹੀ ਜੋ ਕਿ ਝੋਨੇ ਦੀ ਖਰੀਦ ਇੱਕ ਅਕਤੂਬਰ ਤੋਂ ਸ਼ੁਰੂ ਹੁੰਦੀ ਹੈ, ਪਰ ਇਸ ਵਾਰ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਨੂੰ ਇਹ ਅਪੀਲ ਕੀਤੀ ਗਈ ਸੀ ਕਿ ਪੰਦਰਾਂ ਦਿਨ ਪਹਿਲਾਂ ਝੋਨੇ ਦੀ ਖਰੀਦ ਸ਼ੁਰੂ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਤਾਂ ਕੇਂਦਰ ਦੀ ਮਨਜ਼ੂਰੀ ਤੋਂ ਬਾਅਦ 'ਚ ਆਖਰਕਾਰ ਅੱਜ ਤੋਂ ਇਹ ਝੋਨੇ ਦੀ ਖਰੀਦ ਸ਼ੁਰੂ ਹੋਈ ਹੈ। ਹੜ੍ਹਾਂ ਦੇ ਕਾਰਨ ਇਸ ਵਾਰ ਪਹਿਲਾਂ ਸਰਕਾਰੀ ਖਰੀਦ ਸ਼ੁਰੂ ਕੀਤੀ ਗਈ। ਸੂਬੇ ਭਰ ਦੇ ਵਿੱਚ ਅਠਾਰਾਂ ਸੌ ਬਾਈ ਖਰੀਦ ਕੇਂਦਰ ਬਣਾਏ ਗਏ ਨੇ। ਮੰਡੀ ਬੋਰਡ ਦੇ ਵੱਲੋਂ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧਾਂ ਦਾ ਵੀ ਦਾਅਵਾ ਕੀਤਾ ਜਾ ਰਿਹਾ ਤੇ ਨਾਲ ਹੀ ਸੀਐਮ ਨੇ ਕਿਸਾਨਾਂ ਨੂੰ ਇਸ ਗੱਲ ਦਾ ਭਰੋਸਾ ਦਿੱਤਾ ਕਿ ਝੋਨੇ ਦੀ ਖਰੀਦ ਤੇ ਕੋਈ ਵੀ ਕਾਟ ਨਹੀਂ ਲੱਗੇਗੀ। ਰੁਖ ਕਰਾਂਗੇ ਅਗਲੀ ਖਬਰ ਦਾ। ਰਾਹੁਲ ਗਾਂਧੀ ਨੂੰ ਸਿਰੋਪਾਉ ਦੇਣ ਤੇ ਵਿਵਾਦ ਭਖ ਗਿਆ ਹੈ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸਖਤ ਇਤਰਾਜ਼ ਜਤਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਰਾਹੁਲ ਗਾਂਧੀ ਨੂੰ ਗੁਰੂ ਘਰ ਦੇ ਵਿੱਚ ਸਿਰੋਪਾਉ ਪ੍ਰਵਾਨ ਨਹੀਂ ਕੀਤਾ ਜਾ ਸਕਦਾ। ਗੁਰੂ ਘਰਾਂ ਦੇ ਵਿੱਚ ਖਾਸ ਸ਼ਖਸੀਅਤਾਂ ਨੂੰ ਹੀ ਸਿਰੋਪਾਉ ਦੇਣ ਤੇ ਪਾਬੰਦੀ ਹੈ। ਸਿਰਫ ਧਾਰਮਿਕ ਹਸਤੀਆਂ, ਰਾਗੀ ਸਿੰਘਾਂ ਤੇ ਸਿੱਖ ਮਹਾਂਪੁਰਖਾਂ ਨੂੰ ਹੀ ਗੁਰੂ ਘਰਾਂ ਦੇ ਅੰਦਰ ਸਿਰੋਪਾਉ ਦਿੱਤਾ ਜਾ ਸਕਦਾ। ਪੂਰੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ। ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਪੂਰੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ, ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਕਾਂਗਰਸ ਸਿੱਖਾਂ ਦੀ ਨਸਲਕੁਸ਼ੀ ਦੀ ਦੋਸ਼ੀ ਹੈ। ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਕਾਂਗਰਸ ਨੂੰ ਵੀ ਨਿਸ਼ਾਨੇ ਤੇ ਲਿਆ ਗਿਆ। ਸਾਬਕਾ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਨੇ ਵੀ ਇਸ ਨੂੰ ਲੈ ਕੇ ਸਵਾਲ ਚੁੱਕੇ ਨੇ। ਉਹਨਾਂ ਦਾ ਕਹਿਣਾ ਕਿ ਗੁਰੂ ਘਰ ਦੇ ਵਿੱਚ ਰਾਹੁਲ ਗਾਂਧੀ ਨੂੰ ਸਰੋਪਾਉ ਦੇ ਕੇ ਬੱਜਰ ਗੁਨਾਹ ਕੀਤਾ ਗਿਆ। ਸਿੱਖਾਂ ਦਾ ਸਭ ਤੋਂ ਵੱਡਾ ਦੁਸ਼ਮਣ ਗਾਂਧੀ ਪਰਿਵਾਰ ਹੈ। ਵਲਟੋਹਾ ਨੇ ਤਿੱਖਾ ਨਿਸ਼ਾਨਾ ਸਾਧਿਆ। ਬਾਗੀ ਧੜੇ ਦੇ ਆਗੂ ਚਰਨਜੀਤ ਸਿੰਘ ਬਰਾੜ ਨੇ ਵੀ ਸਖਤ ਇਤਰਾਜ਼ ਜਤਾਇਆ। ਐਸਜੀਪੀਸੀ ਨੇ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਿਆ। ਚਰਨਜੀਤ ਬਰਾੜ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਦਰਅਸਲ ਕੱਲ੍ਹ ਦੀਆਂ ਪੂਰੀਆਂ ਤਸਵੀਰਾਂ ਸਾਹਮਣੇ ਆਈਆਂ, ਜਦੋਂ ਕਿ ਰਮਦਾਸ ਦੇ ਵਿੱਚ ਬਾਬਾ ਬੁੱਢਾ ਸਾਹਿਬ ਗੁਰੂ ਘਰ ਦੇ ਵਿੱਚ ਰਾਹੁਲ ਗਾਂਧੀ ਨਤਮਸਤਕ ਨਤਮਸਤਕ ਹੋਣ ਦੇ ਲਈ ਪਹੁੰਚੇ ਸਨ ਤੇ ਇਸੇ ਦੌਰਾਨ ਗ੍ਰੰਥੀ ਸਿੰਘ ਦੇ ਵੱਲੋਂ ਉਹਨਾਂ ਨੂੰ ਸਰੋਪਾਉ ਦਿੱਤਾ ਜਾਂਦਾ। ਇਸ ਨੂੰ ਲੈ ਕੇ ਹੁਣ ਵਿਵਾਦ ਭਖਦਾ ਹੋਇਆ ਨਜ਼ਰ ਆ ਰਿਹਾ।
ਗਾਂਧੀ ਪਰਿਵਾਰ ਦੇ ਫਰਜ਼ੰਦ ਰਾਹੁਲ ਗਾਂਧੀ ਨੂੰ ਜਿਸ ਤਰ੍ਹਾਂ ਨਾਲ ਸਰੋਪਾ ਦੇ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਬੰਧ ਦੇ ਥੱਲੇ, ਇਹ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੈ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ਼੍ਰੀ ਸਮਾਧ ਬਾਬਾ ਬੁੱਢਾ ਜੀ ਸਾਹਿਬ ਰਮਦਾਸ ਵਿਖੇ, ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਥੱਲੇ ਹੈਗਾ, ਉਹਨਾਂ ਵੱਲੋਂ ਸਰੋਪਾ ਦੇ ਕੇ ਰਾਹੁਲ ਗਾਂਧੀ ਨੂੰ ਸਨਮਾਨਿਤ ਕਰਨਾ, ਪੰਜਾਬ ਦੀ ਧਰਤੀ ਤੇ ਸਨਮਾਨਿਤ ਕਰਨਾ, ਇਹ ਅਤ ਨਿੰਦਣਯੋਗ ਵਰਤਾਰਾ ਹੈ।
ਰਾਹੁਲ ਗਾਂਧੀ ਦੀ ਪੰਜਾਬ ਪੁਲਿਸ ਦੇ ਨਾਲ ਬਹਿਸ ਹੋਈ ਹੈ। ਰਾਵੀ ਦਰਿਆ ਦੇ ਪਾਰ ਪਿੰਡਾਂ ਦੇ ਵਿੱਚ ਜਾਣ ਤੋਂ ਰੋਕਣ ਤੇ ਬਹਿਸ ਹੋਈ। ਮਕੌੜਾ ਪੱਤਨ ਤੋਂ ਰਾਵੀ ਦਰਿਆ ਪਾਰ ਜਾਣ ਤੋਂ ਜਦੋਂ ਪੁਲਿਸ ਦੇ ਵੱਲੋਂ ਰੋਕਿਆ ਗਿਆ ਤਾਂ ਪੰਜਾਬ ਪੁਲਿਸ ਨੇ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ। ਰਾਹੁਲ ਗਾਂਧੀ ਨੇ ਪੰਜਾਬ ਪੁਲਿਸ ਤੇ ਸਵਾਲ ਚੁੱਕੇ। ਉਹਨਾਂ ਦਾ ਕਹਿਣਾ ਕਿ ਮੈਂ ਲੋਕਾਂ ਨੂੰ ਕਿਉਂ ਨਹੀਂ ਮਿਲ ਸਕਦਾ। ਦੀਨਾਨਗਰ ਦੇ ਵਿੱਚ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦਰਅਸਲ ਰਾਹੁਲ ਗਾਂਧੀ ਜਦੋਂ ਦੌਰਾ ਕਰ ਰਹੇ ਸਨ ਤਾਂ ਮਕੌੜਾ ਪੱਤਨ ਤੋਂ ਰਾਵੀ ਦਰਿਆ ਪਾਰ ਜਾਣ ਤੋਂ ਜਦੋਂ ਉਹਨਾਂ ਦੇ ਵੱਲੋਂ
नहीं तो आप मुझे कह रहे हो कि हिंदुस्तान की टेरिटरी पे आप मुझे सुरक्षित नहीं रख सकते, यही कह रहे हो ना?
Sir, we are always ready to protect,
ਕੋਸ਼ਿਸ਼ ਕੀਤੀ ਜਾਂਦੀ ਹੈ, ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ ਤੇ ਫਿਰ ਪੁਲਿਸ ਦੇ ਵੱਲੋਂ
नहीं, but you are saying that is India, that you can not protect me in
sir.
ਰੋਕਿਆ ਜਾਂਦਾ ਤੇ ਉਸ
India.
But but that area is different, sir.
ਤੋਂ ਬਾਅਦ ਚ ਬਹਿਸ ਹੁੰਦੀ ਹੋਈ ਵੀ ਨਜ਼ਰ ਆਉਂਦੀ ਹੈ।
So we have it is our duty to.
What is what it is not stopping me here, then why didn't you use that logic there?
तो आप दूसरों को It is India, sir.
But India में आप सुरक्षित नहीं रख पा रहे हो मुझे।
But sir, sir, but sir, हाँ, जो इश्यूज हैं, अगर हम आपके
नहीं तो आप मुझे कह रहे हो कि हिंदुस्तान की territory पे आप मुझे सुरक्षित नहीं रख सकते, यही कह रहे हो?
so we sir sir we are always ready to protect, sir.
नहीं, but you are saying that is India, that you can not protect me in India.
Sir, but but that area is uh, different, sir. So we have it is our duty to sir.
What is what it is not India?
It is India, sir.
Then how is it different?
Sir, it, it the terrain is different, sir. So we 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 have to tell each and every aspect of security, sir.
कहाँ terrain different? मतलब आपका कहना है कि आपके कहना है कि Indian territory में leader of opposition can not go because Punjab police can not protect him.
That is that is the only thing, sir. Sir, leader of opposition, no, no, sir, no, sir.
Aditya ji, ਸਾਹਿਬ ਦਾ ਇੱਕ ਹੀ ਗੱਲ ਹੈ ਕਿ ਸਰ ਕਹਿੰਦੇ ਹੈ ਕਿ वहां पर हिंदुस्तानी रह रहे हैं, हिंदुस्तान के गांव हैं। मैं यार वहां उनको मिलने जाना चाहता हूं। अगर इस देश में अगर मेरे को या उनको हम इंडिया में ही आप प्रोटेक्शन नहीं दे सकते, तो फिर कारण क्या, हमें क्यों रोका जा रहा है?
नहीं नहीं, आप बताइए ना हमें।
ਰਾਹੁਲ ਗਾਂਧੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦੇ ਲਈ ਪੰਜਾਬ ਪਹੁੰਚੇ ਤਾਂ ਜਦੋਂ ਗੁਰਦਾਸਪੁਰ ਦੇ ਵਿੱਚ ਰਾਵੀ ਪਾਰ ਜਾਣਾ ਚਾਹਿਆ ਤਾਂ ਪੁਲਿਸ ਨੇ ਰਾਹ ਦੇ ਵਿੱਚ ਉਹਨਾਂ ਨੂੰ ਰੋਕ ਲਿਆ ਤੇ ਇਸ ਦੇ ਪਿੱਛੇ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਗਿਆ, ਜਿਸ ਤੇ ਰਾਹੁਲ ਗਾਂਧੀ ਸਣੇ ਕਾਂਗਰਸ ਲੀਡਰਸ਼ਿਪ ਨੇ ਪੁਲਿਸ ਨੂੰ ਤਿੱਖੇ ਸਵਾਲ ਵੀ ਕੀਤੇ।
ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਤੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਰਾਹੁਲ ਗਾਂਧੀ ਪੰਜਾਬ ਪਹੁੰਚੇ ਤੇ ਅਜਨਾਲਾ ਅਤੇ ਗੁਰਦਾਸਪੁਰ 'ਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ ਗਈ। ਤਾਂ ਜਦੋਂ ਇਸ ਦੌਰਾਨ ਰਾਹੁਲ ਗਾਂਧੀ ਦੀਨਾਨਗਰ ਪਹੁੰਚੇ ਤਾਂ ਪੁਲਿਸ ਨੇ ਰਾਵੀ ਪਾਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ। ਦਰਅਸਲ ਰਾਹੁਲ ਗਾਂਧੀ ਅੱਗੇ ਜਾ ਕੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰਨਾ ਚਾਹੁੰਦੇ ਸਨ, ਪਰ ਪੁਲਿਸ ਪ੍ਰਸ਼ਾਸਨ ਨੇ ਸੁਰੱਖਿਆ ਦਾ ਹਵਾਲਾ ਦਿੰਦੇ ਹੋਏ ਰਾਹ ਦੇ ਵਿੱਚ ਰੋਕ ਲਿਆ, ਜਿਸ ਤੇ ਰਾਹੁਲ ਗਾਂਧੀ ਨੇ ਪੁਲਿਸ ਪ੍ਰਸ਼ਾਸਨ ਨੂੰ ਸਵਾਲ ਕੀਤਾ ਕਿ ਉਹ ਲੋਕਾਂ ਨੂੰ ਕਿਉਂ ਨਹੀਂ ਮਿਲ ਸਕਦੇ। ਇਸ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਸਖਤ ਇਤਰਾਜ਼ ਜਤਾਇਆ ਕਿ ਜੇ ਰਾਹੁਲ ਗਾਂਧੀ ਆਪਣੇ ਦੇਸ਼ ਦੇ ਵਿੱਚ ਹੀ ਸੁਰੱਖਿਅਤ ਨਹੀਂ ਤਾਂ ਹੋਰ ਕਿੱਥੇ ਹੋਣਗੇ।
दरिया पार लोग हैं, गांव हैं, उनको मिलना चाहते हैं, उनकी बातचीत सुनना चाहते हैं, तकलीफ जानना चाहते हैं। अब सिक्योरिटी कह रही है आप जा नहीं सकते, वहां थ्रेट है। अगर हिंदुस्तान में राहुल गांधी जी को थ्रेट है पाकिस्तान का, तो फिर अगर हिंदुस्तान में सुरक्षित नहीं है तो फिर हम कहां सुरक्षित हैं? वहां बोट में आपने देखा कि नॉर्मलाइज है, लोग जा रहे हैं, लेकिन वो जाने नहीं दिया जा रहा।
ਦਿੱਕਤ ਹੈ ਕਿ ਦੇਖੋ, ਪੰਜਾਬ ਸਰਕਾਰ ਨੇ ਆਪਣੀ ਪੁਲਿਸ ਲਗਾ ਕੇ ਹਿੰਦੁਸਤਾਨ ਦੇ ਏਰੀਏ ਦੇ ਵਿੱਚ ਹੀ ਆਪਣੇ ਹੀ ਦੇਸ਼ ਦਾ, ਇੰਡੀਆ ਦਾ ਹੀ ਓਪੋਜੀਸ਼ਨ ਲੀਡਰ ਸ਼੍ਰੀ ਰਾਹੁਲ ਗਾਂਧੀ ਨੂੰ ਦਰਿਆ ਤੋਂ ਪਾਰ ਦੇਣ ਨਹੀਂ ਜਾ ਰਹੇ ਕਿ ਜੀ ਉਹ ਤਾਂ ਜੀ ਅੱਗੇ ਬਾਰਡਰ ਹੈ। ਬਾਰਡਰ ਤਾਂ ਇੱਥੇ ਪਹਿਲਾਂ ਵੀ ਹੈ, ਸਾਡੇ ਆਪਣੇ ਲੋਕ ਉੱਧਰ ਵੱਸਦੇ ਆ ਦਰਿਆ ਤੋਂ ਪਾਰ, ਉਹਨਾਂ ਦੇ ਹਾਲਾਤ ਪੁੱਛਣ ਜਾ ਰਹੇ ਆ। ਉੱਥੇ ਬਾੜ੍ਹ ਦੀ ਬੜੀ ਦਿੱਕਤ ਹੈ। ਅਸੀਂ ਪਿਛਲੇ ਤਿੰਨ ਦਿਨਾਂ ਤੋਂ ਉੱਥੇ ਕੈਂਪ ਲਗਾਇਆ ਹੋਇਆ ਹੈ ਮੈਡੀਕਲ ਦਾ।
ਰਾਹੁਲ ਗਾਂਧੀ ਸਭ ਤੋਂ ਪਹਿਲਾਂ ਹੜ੍ਹ ਪ੍ਰਭਾਵਿਤ ਅਜਨਾਲਾ ਦੇ ਪਿੰਡ ਘੋਨੇਵਾਲ ਪਹੁੰਚੇ ਤੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ। ਇਸ ਦੇ ਬਾਅਦ ਰਮਦਾਸ ਪਹੁੰਚ ਕੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਦੇ ਵਿੱਚ ਨਤਮਸਤਕ ਹੋਏ। ਡੇਰਾ ਬਾਬਾ ਨਾਨਕ ਦੇ ਪਿੰਡ ਗੁਰੂ ਚੱਕ ਪਹੁੰਚ ਕੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਰਾਹੁਲ ਗਾਂਧੀ ਨੇ ਟਰੈਕਟਰ ਦੀ ਵੀ ਸਵਾਰੀ ਕੀਤੀ। ਉਧਰ ਬੀਜੇਪੀ ਨੇ ਵੀ ਰਾਹੁਲ ਗਾਂਧੀ ਦੇ ਪੰਜਾਬ ਦੇ ਵਿੱਚ ਦੇਰੀ ਨਾਲ ਆਉਣ ਨੂੰ ਲੈ ਕੇ ਸਵਾਲ ਚੁੱਕੇ ਨੇ।
ਰਾਹੁਲ ਗਾਂਧੀ ਨੂੰ ਵਿਦੇਸ਼ ਯਾਤਰਾ ਤੋਂ ਫੁਰਸਤ ਮਿਲ ਗਈ ਹੈ ਹੁਣ। ਉਹ ਬਿਹਾਰ ਵਿੱਚ ਕਹਿੰਦੇ ਬੜੀ ਮਿਹਨਤ ਕਰਕੇ ਥੱਕ ਗਏ ਸਨ। ਉਸ ਤੋਂ ਬਾਅਦ ਉਹ ਮਲੇਸ਼ੀਆ ਚਲੇ ਗਏ ਥੋੜ੍ਹੀ ਦੇਰ ਵਾਸਤੇ, ਵਿਦੇਸ਼ ਯਾਤਰਾ ਤੇ ਘੁੰਮਣ ਵਾਸਤੇ। ਉਹਨਾਂ ਦੇ ਫੋਟੋਗ੍ਰਾਫਸ ਵੀ ਆਈਆਂ ਉੱਥੇ ਸਕੂਟੀ ਚਲਾਉਂਦੇ ਹੋਏ ਤੇ ਹੋਰ ਵੀ ਫੋਟੋਗ੍ਰਾਫਸ ਵੀ ਆਈਆਂ। ਪਰ ਅਫਸੋਸ ਹੈ ਕਿ ਉਹਨਾਂ ਵਾਸਤੇ ਪ੍ਰਾਇਓਰਟੀ ਵਿਦੇਸ਼ ਯਾਤਰਾ ਸੀ, ਨਾ ਕਿ ਪੰਜਾਬ। ਔਰ ਦੂਜੀ ਗੱਲ ਕਿ ਜਿੱਥੇ ਜਿੱਥੇ ਨੇ ਸੂਬਾ ਸਰਕਾਰਾਂ ਹੈਗੀ ਨੇ, ਕਰਨਾਟਕਾ ਹੈ, ਤੇਲੰਗਾਨਾ ਹੈ, ਝਾਰਖੰਡ ਹੈ ਜਾਂ ਹੋਰ ਜਿੱਥੇ ਜੋ ਸੂਬੇ ਸਰਕਾਰਾਂ ਹੈਗੀਆਂ ਨੇ, ਉਹਨਾਂ ਵੱਲੋਂ ਕੋਈ ਰਾਹਤ ਸਮੱਗਰੀ ਜਾਂ ਕੋਈ ਮਦਦ ਨਹੀਂ ਆਈ।
ਜ਼ਿਕਰਯੋਗ ਹੈ ਕਿ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਕਿਸਾਨਾਂ ਦੀ ਲੱਖਾਂ ਏਕੜ ਫਸਲ ਬਰਬਾਦ ਹੋ ਚੁੱਕੀ ਹੈ। ਲੋਕਾਂ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ। ਤਬਾਹੀ ਦੇ ਨਿਸ਼ਾਨ ਮਿਟਣ ਦੇ ਵਿੱਚ ਅਜੇ ਵਕਤ ਲੱਗੇਗਾ ਤੇ ਇਸ ਦੇ ਵਿਚਾਲੇ ਸਿਆਸੀ ਦੌਰੇ ਲਗਾਤਾਰ ਜਾਰੀ ਨੇ। ਡੇਰਾ ਬਾਬਾ ਨਾਨਕ ਤੋਂ ਰਾਜੀਵ ਸ਼ਰਮਾ, News18 Punjab.